you uh -huh. nam vahī nirat ਸਾਵਣ ਦਾ ਵੇਸਾ ਹੋ ਸੰਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 5 ਔਖੀ ਘੜੀ ਨ ਦੇਖਣ ਦੀ ਆਪਣਾ ਬਿਰਦ ਸਮਾਲੇ ਦੇ ਅੱਖੇ ਆਪਣੇ ਕਾ ਸਾਸ ਸਾਸ ਪ੍ਰਤਿ ਪਾਲੀ ਔਖੀ ਘੜੀ ਨ ਦੇਖਣ ਦੀ ਆਪਣਾ ਬਿਰਦ ਸੰਭਾਲੀ ਬਾਤ ਦੇ ਰਾਖੇ ਆਪਣੇ ਕਾ ਸਾ ਸਾਸ ਪ੍ਰਤ ਪਾਲੀ ਪ੍ਰਭ ਸਿਉ ਲਾਗ ਰਿਹਾ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਧਨ ਜਰਜ ਦੇਖ ਵਡਾਈ ਹਰ ਸਿਮਰ ਸਿਮਰਿਆ ਆਨੰਦ ਕਰਨ ਨਾਨਕ ਪ੍ਰਭ ਪੂਰਨ ਭੈ ਰਖਾਈ ਮਨ ਬਿਹਾਸ ਭਏ ਸਾਹਿਬ ਕੇ ਜਰਜ ਦੇਖ ਵਡਾਈ ਹਰ ਸਿਮਰ ਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ